ਇਹਨੂੰ ਮਹਾਰਾਜ ਕਹਿੰਦੇ ਦੋਏ ਚੀਜ਼ਾਂ ਨਾਲ ਜਾਣੀ। ਐਵੇਂ ਤੇਰੇ ਅੰਦਰ ਭੁਲੇਖਾ ਨਾ ਕੋਈ ਰਹਿ ਜਾਏ, ਕਿਸੇ ਦੇ ਅੰਦਰ ਕੋਈ ਭਰਮ ਭੁਲੇਖਾ ਨਾ ਰਹਿ ਜਾਏ। ਕਿਹਾ ਜੱਗ ਮਿੱਠਾ ਅਗਲਾ ਕਿਨੇ ਡਿੱਠਾ, ਖਾਓ ਪੀਓ ਮੌਜਾਂ ਕਰੋ, ਅੱਗੇ ਕਿਸੇ ਨੇ ਵੇਖਿਆ? ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਹਾ ਵੇਖਿਆ ਭਾਈ ਸੁਣ। ਮਹਾਰਾਜ ਕੀ ਹੋਣਾ? ਕਹਿੰਦੇ ਦੋਏ ਚੀਜ਼ਾਂ ਦੀ ਵਿਚਾਰ ਕਰਨੀ ਹੈ ਰੱਬ ਨੇ ਅੱਗੇ, ਤੇਰੇ ਪੁੰਨ ਦੀ ਵੀ ਤੇਰੇ ਪਾਪ ਦੀ ਵੀ, ਤੇਰੇ ਚੰਗੇ ਕਰਮ ਤੇ ਤੇਰੇ ਚੰਗਿਆਈ ਬੁਰਿਆਈ ਮਾੜੇ ਕਰਮ ਵਿਚਾਰੇ ਜਾਣਗੇ। ਰੋਜ਼ ਆਪਣੇ ਮਨ ਨੂੰ ਯਾਦ ਕਰਾ ਤੇ ਚੰਗਾ ਕਰਮ ਕਰੀ। ਪੜੋ ਇੱਕ ਵਾਰ ਜਪਜੀ ਸਾਹਿਬ ਵਿੱਚ ਰੋਜ਼ ਯਾਦ ਕਰੋ। ਉੱਥੇ ਮਹਾਰਾਜ ਕਹਿੰਦੇ ਪੁੰਨੀ ਪਾਪੀ ਆਖਣ ਨਾਹੇ। ਇਹ ਕੋਈ ਅਖਾਣ ਨਹੀਂ ਹੈ, ਕੋਈ ਮੁਹਾਵਰਾ ਨਹੀਂ ਹੈ, ਸਚਾਈ ਹੈ। ਤੂੰ ਜੋ ਕਰਦਾ ਉਹ ਲਿਖਿਆ ਜਾ ਰਿਹਾ। ਪੜੋ, ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਜੋ ਤੂੰ ਬੀਜ ਰਿਹਾ ਉਹ ਤੇਰੇ ਨਾਲ ਦਰਗਾਹ ਤੱਕ ਜਾਏਗਾ ਔਰ ਇਹਨੂੰ ਤੂੰ ਛੁਪਾ ਨਹੀਂ ਸਕਦਾ। ਦੇਖੋ ਆ ਕੈਮਰਾ ਲੱਗਿਆ ਨਾ, ਇਹ ਰਿਕਾਰਡਿੰਗ ਬਾਅਦ ਵਿੱਚ ਵੀ ਕੱਢ ਕੇ ਵੇਖੀ ਜਾ ਸਕਦੀ, ਪਰ ਸੱਜਣੋ ਇਹ ਰਿਕਾਰਡਿੰਗਾਂ ਡਿਲੀਟ ਹੋ ਸਕਦੀਆਂ ਨੇ। ਇਹਨਾਂ ਰਿਕਾਰਡਿੰਗਾਂ ਵਿੱਚ ਬੰਦੇ ਦਾ ਚਿਹਰਾ ਬਦਲਿਆ ਜਾ ਸਕਦਾ ਹੈ, ਪਰ ਜਿਹੜੀ ਰਿਕਾਰਡ ਰੱਬ ਦੇ ਕੋਲ ਜਾ ਰਿਹਾ ਨਾ, ਉਹਨੂੰ ਕੋਈ ਡਿਲੀਟ ਨਹੀਂ ਕਰ ਸਕਦਾ ਪੈਸੇ ਦੇ। ਉਹ ਜੋ ਹੋ ਰਿਹਾ ਉਹੀ ਲਿਖਿਆ ਜਾ ਰਿਹਾ। ਹੁਣ ਤਾਂ ਮਨੁੱਖ ਦੀ ਟੈਕਨੋਲੋਜੀ ਇੰਨੀ ਬੰਦੇ ਨੇ ਤਰੱਕੀ ਕਰ ਲਈ ਹੈ। ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਤੁਹਾਡੇ ਕੋਲ ਮੋਬਾਈਲ ਹੈ, ਜਿਹੜੀਆਂ ਗੱਲਾਂ ਤੁਸੀਂ ਕੋਲ ਬਹਿ ਕੇ ਕਰੀ ਜਾਓ ਮੋਬਾਈਲ ਉਹਨੂੰ ਕੈਚ ਕਰਦਾ। ਜਿਹੜੀ ਚੀਜ਼ ਤੁਸੀਂ ਵਾਰ-ਵਾਰ ਗੱਲਾਂ ਕਰ ਰਹੇ ਹੋ, ਆਪਣੀ ਫੇਸਬੁੱਕ ਕੱਢ ਕੇ ਵੇਖਿਓ, ਉਹੀਓ ਉੱਤੇ ਐਡਾਂ ਸ਼ੁਰੂ ਹੋ ਜਾਣਗੀਆਂ। ਔਰ ਜਿਹੜੇ ਜਿਹੜੇ ਕੋਲ ਮੋਬਾਈਲ ਚੱਲਦਾ, ਤੁਹਾਡੇ ਮੋਬਾਈਲ ਦੇ ਜ਼ਰੀਏ ਜਿੰਨੀਆਂ ਤੁਹਾਡੀਆਂ ਗੱਲਾਂ ਨੇ ਗਵਰਨਮੈਂਟ ਸੁਣ ਸਕਦੀ ਇੱਥੇ ਬਹਿ ਕੇ। ਇਹ ਵੀ ਬੜੀ ਕਮਾਲ ਦੀ ਗੱਲ ਹੈ। ਆਪਣੇ ਮੋਬਾਈਲ ਤੋਂ ਜਿਹੜਾ ਕਿਸੇ ਨੂੰ ਮੈਸੇਜ ਕੀਤਾ, ਕਾਲ ਕੀਤੀ, ਕਾਲ ਕਰਨ ਤੋਂ ਬਾਅਦ ਮੈਸੇਜ ਕਰਨ ਤੋਂ ਬਾਅਦ ਡਿਲੀਟ ਕਰ ਦਿਓ। ਤੁਸੀਂ ਆਪਣੇ ਮੋਬਾਈਲ ਚੋਂ ਡਿਲੀਟ ਕਰ ਸਕਦੇ ਹੋ, ਪਰ ਗਵਰਨਮੈਂਟ ਕੋਲ ਇਦਾਂ ਦੀ ਟੈਕਨੋਲੋਜੀ ਹੈ, ਉਹ ਇੱਕ ਸਾਲ ਦੋ ਸਾਲ ਦੀਆਂ ਚੀਜ਼ਾਂ ਕੱਢ ਕੇ ਤੁਹਾਡੇ ਮੂਹਰੇ ਲਿਆ ਦੇਗਾ ਵੀ ਆਹ ਫਲਾਨੇ ਮਹੀਨੇ ਤੁਸੀਂ ਫਲਾਨੇ ਨੂੰ ਕਾਲ ਕੀਤੀ ਹੈ, ਆਹ ਮੈਸੇਜ ਕੀਤਾ, ਗੱਲ ਕੀਤੀ ਹੈ, ਸਾਰਾ ਕੁਝ ਉਹਨਾਂ ਕੋਲ ਰਿਕਾਰਡ ਜਾਂਦਾ ਹੈ। ਬੰਦੇ ਦੀ ਬਣਾਈ ਟੈਕਨੋਲੋਜੀ ਇੰਨੀ ਵੱਧ ਗਈ ਹੈ, ਆਪਣੇ ਮੋਬਾਈਲ ਚੋਂ ਮੈਸੇਜ ਡਿਲੀਟ ਕੀਤੇ ਜਾ ਸਕਦੇ ਨੇ। ਜਿੱਥੇ ਗਵਰਨਮੈਂਟ ਦੇ ਕੋਲ ਹੈ, ਉਹ ਜੇ ਕਢਾਉਣਾ ਚਾਹਣ ਸਾਰਾ ਕੁਝ ਕਢਾ ਲੈਣਗੇ ਬਾਇਓ ਡਾਟਾ। ਮੈਨੂੰ ਇਹ ਗੱਲ ਥੋੜੇ ਸਾਲ ਪਹਿਲਾਂ ਚੰਗੀ ਤਰ੍ਹਾਂ ਪਤਾ ਲੱਗੀ।
ਥੋੜੇ ਸਾਲ ਪਹਿਲਾਂ ਮੈਂ ਕੈਨੇਡਾ ਤੇ ਕੈਨੇਡਾ ਠਹਿਰਿਆ ਹੋਇਆ ਸੀ, ਤਾਂ ਕਿਸੇ ਪਰਿਵਾਰ ਨੇ ਮੈਨੂੰ ਫੋਨ ਕੀਤਾ, ਕਹਿੰਦੇ ਭਾਈ ਸਾਹਿਬ ਕੈਨੇਡਾ ਆਏ ਹੋ, ਅਸੀਂ ਕਿਹੜੇ ਗੁਰਦੁਆਰੇ ਆ? ਮੈਂ ਉਹਨਾਂ ਨੂੰ ਗੁਰਦੁਆਰਾ ਦੱਸਿਆ। ਕਹਿੰਦੇ ਅਸੀਂ katha ਸੁਣਨ ਆਉਣਾ। ਮੈਂ ਕੋਈ ਨਹੀਂ, ਆ ਜਿਓ। ਅਗਲੇ ਦਿਨ ਉਹਨੇ ਫਿਰ ਫੋਨ ਕੀਤਾ, ਭਾਈ ਸਾਹਿਬ ਕਿੰਨੇ ਵਜੇ katha? ਮੈਂ ਉਹਨੂੰ ਕਿਹਾ ਇੰਨੇ ਵਜੇ। ਫਿਰ ਗੁਰਦੁਆਰੇ ਆ ਕੇ ਫੋਨ ਕੀਤਾ, ਭਾਈ ਸਾਹਿਬ ਕਿੱਥੇ ਮਿਲੋਗੇ? ਤਿੰਨ ਕਾਲਾਂ ਹੋ ਗਈਆਂ, ਤੁਸੀਂ ਹੈਰਾਨ ਹੋਵੋਗੇ, ਤਿੰਨ ਕਾਲਾਂ ਉਹ ਫੈਮਿਲੀ ਨੇ ਮੈਨੂੰ ਕੀਤੀਆਂ। ਚੌਥੀ ਕਾਲ ਅਜੇ ਆਈ ਨਹੀਂ ਸੀ, ਸੱਤ ਅੱਠ ਪੁਲਿਸ ਵਾਲੇ ਮੇਰੇ ਕੋਲ ਲੁਧਿਆਣੇ ਘਰ ਪਹੁੰਚ ਗਏ। ਮੈਂ ਕੈਨੇਡਾ ਬੈਠਾ, ਪੁਲਿਸ ਲੁਧਿਆਣੇ ਘਰ ਆ ਗਏ। ਕਿਉਂ? ਉਹ ਕਹਿੰਦੇ ਭਾਈ ਸਾਹਿਬ ਕਿੱਥੇ ਆਹ ਬੰਦਿਆਂ ਨਾਲ ਤੁਹਾਡਾ ਕੀ ਸੰਪਰਕ ਹੈ, ਇਹਨਾਂ ਨਾਲ ਕੀ ਰਿਸ਼ਤੇਦਾਰੀ ਹੈ, ਤੁਹਾਡੇ ਨਾਨਕੇ ਕਿੱਥੇ ਨੇ, ਫਲਾਣੇ ਕਿੱਥੇ। ਤਿੰਨ ਚਾਰ ਘੰਟੇ ਪਰਿਵਾਰ ਦੀ ਇਨਵੈਸਟੀਗੇਸ਼ਨ ਹੋਈ। ਕਿਉਂ? ਉਹ ਕਹਿੰਦੇ ਜਿਨ੍ਹਾਂ ਬੰਦਿਆਂ ਨਾਲ ਭਾਈ ਸਾਹਿਬ ਗੱਲ ਕਰ ਰਹੇ ਨੇ ਉਹ ਕਿਉਂ ਕਰ ਰਹੇ ਨੇ? ਜਿਹੜੀ ਗੱਲ ਫੋਨ ਤੇ ਉਹਨਾਂ ਨਾਲੋਂ ਮੈਨੂੰ katha ਪੁੱਛ ਰਹੇ ਕਿਹੜੇ ਗੁਰਦੁਆਰੇ, ਇਹ ਮੇਰੇ ਪਰਿਵਾਰ ਨੂੰ ਵੀ ਨਹੀਂ ਪਤਾ, ਪਰ ਗਵਰਨਮੈਂਟ ਨੂੰ ਪਤਾ ਵੀ ਕਿਹਦੇ ਨਾਲ ਗੱਲ ਕਰ ਰਹੇ। ਇੰਨੀ ਟੈਕਨੋਲੋਜੀ ਵੱਧ ਗਈ ਹੈ, ਤੁਸੀਂ ਵਿਦੇਸ਼ਾਂ ਵਿੱਚ ਬਹਿ ਕੇ ਕਿਸੇ ਨਾਲ ਗੱਲ ਕਰੋ, ਗਵਰਨਮੈਂਟ ਤੁਹਾਡੀਆਂ ਗੱਲਾਂ ਸੁਣ ਕੇ ਤੁਹਾਨੂੰ ਪਕੜ ਸਕਦੀ ਹੈ। ਪਰ ਸੱਜਣੋ ਮਾਫ ਕਰਿਓ, ਬੰਦੇ ਦੀਆਂ ਰਿਕਾਰਡਿੰਗਾਂ ਡਿਲੀਟ ਹੋ ਸਕਦੀਆਂ ਨੇ, ਬੰਦੇ ਦੀਆਂ ਕਾਲਾਂ ਡਿਲੀਟ ਹੋ ਸਕਦੀਆਂ ਨੇ। ਰੱਬ ਦੀ ਬਣਾਈ ਟੈਕਨੋਲੋਜੀ, ਤੁਸੀਂ ਜਿਸ ਰੱਬ ਨੇ ਬੰਦਾ ਬਣਾਇਆ ਉਹ ਰੱਬ ਦੀ ਬਣਾਈ ਹੋਈ ਟੈਕਨੋਲੋਜੀ ਕੋਈ ਡਿਲੀਟ ਨਹੀਂ ਕਰ ਸਕਦਾ। ਉਹਨੇ ਜੋ ਆਪਾਂ ਕਰ ਰਹੇ ਉਹਨੂੰ ਨਹੀਂ ਕੋਈ ਡਿਲੀਟ ਕਰ ਸਕਦਾ। ਉਹ ਲਿਖ ਰਿਹਾ ਕਿਹੜੀ ਚੀਜ਼? ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਸਾਹਮਣੇ ਖੜ ਕੇ ਰਿਕਾਰਡ ਕਰ ਰਿਹਾ, ਬਿਲਕੁਲ ਉਹ ਤੋਂ ਕੁਝ ਨਹੀਂ ਛੁਪਾਇਆ ਜਾਂਦਾ। ਪੜੋ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਆਪੇ ਬੀਜ ਆਪੇ ਹੀ ਖਾਹੋ। ਮਹਾਰਾਜ ਜਿਹੜਾ ਸੰਸਾਰ ਵਿੱਚ ਹੈ, ਕਹਿੰਦੇ ਭੋਗਣ ਵਾਸਤੇ ਮਿਲਿਆ। ਧਨ ਦੌਲਤ ਪੈਸਾ ਪਦਾਰਥ ਜ਼ਮੀਨ ਜਾਇਦਾਦ ਕਾਰਾਂ ਕੋਠੀਆਂ ਭੋਗਣ ਵਾਸਤੇ ਹੈ। ਇਹਨੂੰ ਸਰੀਰ 'ਚ ਰਹਿੰਦਿਆਂ ਜਿੰਨੀ ਦੇਰ ਹੋਏ ਨੂੰ ਭੋਗਿਆ ਜਾ ਸਕਦਾ ਹੈ, ਪਰ ਸੱਜਣੋ ਜੋ ਕਰਮ ਕਰ ਰਹੇ ਉਹ ਨਾਲ ਜਾਣਗੇ ਦਰਗਾਹ 'ਚ। ਇਹ ਚੀਜ਼ਾਂ ਇੱਥੇ ਰਹਿ ਜਾਣਗੀਆਂ। ਜਿੰਨਾ ਖਾ ਲਿਆ ਹੰਢਾ ਲਿਆ ਠੀਕ ਹੈ, ਬਾਕੀ ਇੱਥੇ ਰਹਿ ਜਾਣਾ। ਔਰ ਮਹਾਰਾਜ ਕਹਿੰਦੇ ਨਾਲ ਕੀ ਜਾਣਾ? ਤੇਰੇ ਕੀਤੇ ਕਰਮ। ਇੱਕ ਬੇਨਤੀ ਹੋਰ ਸਮਝਿਓ, ਹਰ ਬੰਦੇ ਨੇ ਆਪਣਾ ਅਕਾਊਂਟ ਖੁਲਾਇਆ ਹੋਇਆ ਬੈਂਕ 'ਚ, ਔਰ ਜਦੋਂ ਤੁਸੀਂ ਅਕਾਊਂਟ ਖੁਲਾਇਆ ਨਾ, ਤੁਹਾਡਾ ਅਕਾਊਂਟ ਖੁੱਲਿਆ, ਓਪਨ ਹੋਇਆ, ਉਦੋਂ ਇੱਕ ਫਾਰਮ ਫਿਲ ਕੀਤਾ ਗਿਆ। ਜਦੋਂ ਉਹ ਫਾਰਮ ਫਿਲ ਹੋਇਆ, ਉਹਦੇ ਵਿੱਚ ਇੱਕ ਕਾਲਮ ਆਇਆ, ਉਹ ਤੁਹਾਨੂੰ ਮੈਨੇਜਰ ਨੇ ਪੁੱਛ ਕੇ ਭਰਿਆ। ਜਦੋਂ ਤੁਸੀਂ ਆਪਣਾ ਅਕਾਊਂਟ ਖੁਲਾਇਆ, ਕਿਸੇ ਦੇ ਅਕਾਊਂਟ ਵਿੱਚ ਲੱਖ ਹੈ, ਦੋ ਲੱਖ ਹੈ, ਚਾਰ ਲੱਖ ਹੈ, ਦਸ ਲੱਖ ਹੈ, ਹੁਣ ਤਾਂ ਸਾਰਿਆਂ ਦਾ ਖੁੱਲਿਆ ਹੋਇਆ ਅਕਾਊਂਟ ਤੁਹਾਨੂੰ ਪਤਾ ਹੀ ਹੈ। ਉਹ ਕਾਲਮ ਜਦੋਂ ਭਰਨ ਲੱਗੇ ਨਾ, ਉਹ ਮੈਨੇਜਰ ਨੇ ਕਾਲਮ ਭਰਨ ਲੱਗਿਆ ਤੁਹਾਨੂੰ ਪੁੱਛ ਕੇ ਭਰਿਆ, ਉੱਥੇ ਲਿਖਿਆ ਹੋਇਆ ਸੀ ਨੋਮਨੀ। ਤੁਸੀਂ ਮੈਨੇਜਰ ਤੋਂ ਪੁੱਛ ਸਕਦੇ ਹੋ, what is the nominee, ਇਹ ਕੀ ਹੈ? ਉਹ ਕਹੇਗਾ ਸਰਦਾਰ ਜੀ, ਰੱਬ ਨਾ ਕਰੇ ਤੁਹਾਨੂੰ ਕੁਝ ਹੋ ਜਾਏ, ਪੈਸੇ ਕਿਹਨੂੰ ਦੇਣੇ ਨੇ, ਉਹਦਾ ਨਾਮ ਲਿਖਾਓ। ਪੁੱਤਰ, ਧੀਆਂ, ਘਰ ਵਾਲੀ, ਪਰਿਵਾਰ, ਪੁੱਤਰ, ਕਿਹਦਾ ਨਾਮ ਲਿਖਾਉਣਾ? ਜਿਹੜੇ ਪੈਸੇ ਜਮ੍ਹਾਂ ਕਰਾਉਣ ਲੱਗੇ ਹੋ, ਜੇ ਤੁਹਾਨੂੰ ਕੁਝ ਹੋ ਜਾਏ, ਇਹ ਕਿਹਨੂੰ ਪੈਸੇ ਦੇਣੇ ਨੇ, ਉਹ ਹੈ ਨੋਮਨੀ। ਇਹ ਬਾਅਦ ਵਿੱਚ ਪੈਸੇ ਕਿਹਨੂੰ? ਇਹਦਾ ਮਤਲਬ ਜਿੰਨੀ ਦੇਰ ਬੰਦਾ ਸਰੀਰ 'ਚ ਜਿਉਂਦਾ ਹੈ, ਉਨੀ ਦੇਰ ਪੈਸਿਆਂ ਦਾ ਹੱਕਦਾਰ ਹੈ। ਜਦੋਂ ਸਰੀਰ 'ਚੋਂ ਜਿੰਦ ਚਲੀ ਜਾਏ, ਉਹ ਪੈਸੇ ਦਾ ਹੱਕਦਾਰ ਬੰਦਾ ਨਹੀਂ ਹੈ। ਫਿਰ ਪਾਤਸ਼ਾਹ ਨੇ ਪਤਾ ਕੀ ਕਿਹਾ? ਕਹਿੰਦੇ ਪੈਸੇ ਦਾ ਹੋਣਾ ਮਾੜਾ ਨਹੀਂ ਹੈ, ਕਾਰਾਂ ਕੋਠੀਆਂ ਧਨ ਦੌਲਤ ਪੈਸੇ ਦਾ ਹੋਣਾ ਮਾੜਾ ਨਹੀਂ ਸੱਜਣਾ, ਉਹਨੂੰ ਵਰਤ ਜਿੰਨੀ ਦੇਰ ਸਰੀਰ ਵਿੱਚ ਹੈ, ਕਿਸੇ ਚੰਗੇ ਥਾਂ ਤੇ ਵਰਤ ਲਈ, ਪਰ ਇੱਕ ਚੀਜ਼ ਯਾਦ ਰੱਖੀ, ਉਹਦੇ ਵਿੱਚ ਸੁਰਤੀ ਨਾ ਰੱਖ ਲਈ। ਜੇ ਤੇਰੀ ਸੁਰਤ ਉਹਨਾਂ ਚੀਜ਼ਾਂ ਵਿੱਚ ਰਹਿ ਗਈ, ਤੈਨੂੰ ਦੁਬਾਰਾ ਜਨਮ ਲੈਣਾ ਪੈਣਾ। ਉਹ ਵਰਤਣ ਵਾਸਤੇ ਹੈ। ਦੇਖੋ, ਬੇੜੀ ਪਾਣੀ ਵਿੱਚ ਰਵੇ ਤਾਂ ਬੇੜੀ ਤਰ ਜਾਂਦੀ ਹੈ। ਬੇੜੀ ਦਾ ਪਾਣੀ ਵਿੱਚ ਹੋਣਾ ਮਾੜਾ ਨਹੀਂ, ਕਿਉਂਕਿ ਤਰਨ ਵਾਸਤੇ ਪਾਣੀ ਚਾਹੀਦਾ ਹੈ। ਪਾਣੀ ਵਿੱਚ ਬੇੜੀ ਤਰਦੀ ਹੈ। ਬੇੜੀ ਦਾ ਪਾਣੀ ਵਿੱਚ ਹੋਣਾ ਮਾੜਾ ਨਹੀਂ, ਪਰ ਪਾਣੀ ਦਾ ਬੇੜੀ ਵਿੱਚ ਹੋਣਾ ਮਾੜਾ ਹੈ। ਜਦੋਂ ਪਾਣੀ ਬੇੜੀ ਵਿੱਚ ਪੈ ਜਾਏ, ਫਿਰ ਬੇੜੀ ਡੁੱਬ ਜਾਂਦੀ ਹੈ। ਬੰਦੇ ਦੇ ਜੀਵਨ 'ਚ ਮਾਇਆ ਹੋਣੀ ਮਾੜੀ ਨਹੀਂ ਹੈ। ਕਾਰੋਬਾਰ, ਜ਼ਮੀਨ, ਜਾਇਦਾਦ, ਕਿਹੜਾ ਕੰਮ ਹੈ ਜਿਹੜਾ ਪੈਸੇ ਤੋਂ ਬਗੈਰ ਹੁੰਦਾ, ਦੱਸੋ? ਸੰਸਾਰ ਚਲਾਉਣ ਲਈ ਚੀਜ਼ਾਂ ਚਾਹੀਦੀਆਂ ਨੇ, ਘਰ ਪਰਿਵਾਰ, ਪੁੱਤਰ, ਧੀਆਂ, ਕਾਰਾਂ, ਕੋਠੀਆਂ, ਮਾਇਆ, ਪੈਸਾ, ਦੌਲਤ ਚਾਹੀਦਾ ਹੈ। ਪਰ ਸੱਜਣਾ, ਇਹ ਗੱਲ ਯਾਦ ਰੱਖੀ, ਤੂੰ ਮਾਇਆ ਵਿੱਚ ਹੋਵੇਂ ਬਚ ਸਕਦਾ, ਮਾਇਆ ਕਿਤੇ ਤੇਰੀ ਸੁਰਤੀ ਵਿੱਚ ਨਾ ਚਲੀ ਜਾਏ, ਉਹਨੇ ਤੈਨੂੰ ਡੋਬ ਦੇਣਾ। ਇਸ ਲਈ ਇਹਨੂੰ ਯਾਦ ਰੱਖ, ਜੋ ਕੋਈ ਤੈਨੂੰ ਵਰਤਣ ਵਾਸਤੇ ਮਿਲਿਆ, ਇਹਨੂੰ ਵਰਤ, ਕੋਈ ਚੰਗਾ ਕਰਮ ਕਰੀ ਦੁਨੀਆ 'ਚ। ਪਰ ਜਦੋਂ ਸੰਸਾਰ ਤੋਂ ਜਾਣਾ, ਸਭ ਕੁਝ ਛੱਡ ਜਾਣਾ, ਇੱਕੋ ਚੀਜ਼ ਤੇਰੇ ਨਾਲ ਜਾਣੀ, ਉਹ ਕੀ ਹੈ? ਇਹਨੂੰ ਮਹਾਰਾਜ ਕਹਿੰਦੇ ਕੱਪੜ ਰੂਪ ਸੁਹਾਵਣਾ। ਪੜੋ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਆਪੇ ਬੀਜ ਆਪੇ ਹੀ ਖਾਹੋ। ਭਾਈ ਚੰਗਾ ਮੰਦਾ ਜੋ ਕਰਮ ਕੀਤਾ ਉਹ ਤੇਰੇ ਨਾਲ ਦਰਗਾਹ 'ਚ ਜਾਣਾ, ਔਰ ਰੱਬ ਨੇ ਪੁੱਛਣਾ ਆ ਤੂੰ ਕੀਤਾ। ਤੇ ਬੰਦੇ ਦਾ ਸੁਭਾਅ ਪਤਾ ਕੀ ਹੈ ਆਪਣਾ ਸਾਰਿਆਂ ਦਾ? ਬੰਦਾ ਮੁੱਕਰਦਾ, ਕਹਿੰਦਾ ਮੈਂ ਨਹੀਂ ਕੀਤਾ।
ਚੰਗਾ ਕਰਮ ਨਾ ਵੀ ਕੀਤਾ ਹੋਵੇ, ਕਹਿੰਦਾ ਮੇਰਾ ਨਾਮ ਲਾਓ। ਮਾੜਾ ਕਰਮ ਕੀਤਾ ਵੀ ਹੋਵੇ, ਉਤੋਂ ਮੁੱਕਰਦਾ। ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਰੱਬ ਨੇ ਮੁੱਕਰ ਨਹੀਂ ਦੇਣਾ ਤੈਨੂੰ। ਕਿਉਂ? ਉਹਦੇ ਕੋਲ ਸਭ ਕੁਝ ਵਾਚੈ ਧਰਮ ਹਦੂਰ ਹੈ। ਉਹਨੇ ਸਾਰਾ ਕੁਝ ਵਾਚ ਕੀਤਾ ਹੋਇਆ ਹੈ। ਉਹਨੇ ਕੋਲ ਬਿਠਾ ਕੇ ਬਹਿ ਲੇਖਾ ਕਰ ਸਮਝਾਇਆ, ਤੈਨੂੰ ਰਿਵਰਸ ਦਿਖਾ ਦੇਣਾ ਇੱਕ ਸਕਿੰਟ ਵਿੱਚ। ਕੀਤਾ ਕਰਮ ਤੂੰ ਮੁੱਕਰ ਨਹੀਂ ਸਕਦਾ। ਪਾਪ ਕਰੇ ਕਰ ਮੁੱਕਰ ਪਾਵੇਂ, ਭੇਖ ਕਰੇ ਨਿਰਵਾਨੇ। ਉਹਨੇ ਚੰਗੇ ਤੇ ਮੰਦੇ ਕਰਮ ਇੱਕ ਪਲ ਵਿੱਚ ਵਿਖਾ ਦੇਣੇ। ਫਿਰ ਕੀ ਉੱਥੇ ਛੁਟਕਾਰਾ ਹੋ ਸਕਦਾ? ਕਹਿੰਦੇ ਹਾਂ, ਕੋਈ ਚੰਗਾ ਕਰਮ ਕੀਤਾ ਤੈਨੂੰ ਰੱਬ ਦੀ ਦਰਗਾਹ ਛਡਾ ਲਏਗਾ। ਸੁਣਿਓ ਧਿਆਨ ਨਾਲ। ਇੱਕ ਰਾਜਕੁਮਾਰ ਹੋਇਆ, ਛੋਟੀ ਉਮਰ ਵਿੱਚ ਪਿਓ ਗੁਜ਼ਰ ਗਿਆ ਤੇ ਉਹਨੂੰ ਰਾਜ ਗੱਦੀ ਤੇ ਬਹਿਣਾ ਪਿਆ। ਸਾਰੇ ਰਾਜ ਭਾਗ ਦਾ ਮਾਲਕ ਬਣ ਗਿਆ, ਪਰ ਪਿਓ ਜਾਣ ਦਾ ਉਹਨੂੰ ਗਮ ਬਹੁਤ ਲੱਗਾ। ਜਾਣ ਲੱਗਿਆਂ ਉਹਦਾ ਪਿਓ ਮੰਤਰੀ ਨੂੰ ਜ਼ਿੰਮੇਵਾਰੀ ਦੇ ਗਿਆ ਕਿ ਜਿੰਨੀ ਦੇਰ ਇਹ ਵੱਡਾ ਹੋ ਕੇ ਰਾਜ ਸੰਭਾਲ ਨਹੀਂ ਲੈਂਦਾ, ਤੂੰ ਖਿਆਲ ਰੱਖਣਾ, ਇਹ ਮੇਰਾ ਪੁੱਤਰ ਜਿਹੜਾ ਚਿੰਤਤ ਬੜਾ, ਹਰ ਗੱਲ ਉੱਤੇ ਬੜੀ ਤਰਕ ਕਰਕੇ ਵਿਚਾਰ ਕਰਦਾ, ਇਹਦਾ ਧਿਆਨ ਰੱਖਣਾ, ਇਹਨੂੰ ਰਾਜ ਭਾਗ ਕਰਨ ਦੇ ਯੋਗ ਬਣਾਉਣਾ। ਕਈ ਸਾਲ ਉਹ ਮਹਿਲਾਂ ਵਿੱਚ ਜੰਮਿਆ ਸੀ, ਮਹਿਲਾਂ ਵਿੱਚ ਪਲਿਆ ਪੜਿਆ, ਵੱਡਾ ਹੋ ਗਿਆ, ਰਾਜ ਸੰਭਾਲਣ ਦੇ ਯੋਗ ਹੋ ਗਿਆ। ਇੱਕ ਦਿਨ ਮਹਾਮੰਤਰੀ ਨੇ ਕਿਹਾ, ਕਹਿੰਦਾ ਬਾਦਸ਼ਾਹ ਸਲਾਮਤ, ਹੁਣ ਤੁਸੀਂ ਰਾਜਕੁਮਾਰ ਨਹੀਂ ਰਹੇ, ਹੁਣ ਤੁਸੀਂ ਰਿਆਸਤ ਦੇ ਰਾਜ ਦੇ ਮਾਲਕ ਹੋ। ਬਾਹਰ ਪਰਜਾ ਵਿੱਚ ਵਿਚਰਿਆ ਕਰੋ, ਲੋਕਾਂ ਨੂੰ ਮਿਲੋ ਮਿਲੋ, ਲੋਕਾਂ ਨੂੰ ਪਤਾ ਲੱਗੇ ਸਾਡਾ ਰਾਜਾ ਹੈ, ਤੁਹਾਨੂੰ ਪਤਾ ਲੱਗਿਆ ਮੇਰੀ ਪਰਜਾ ਹੈ। ਕਹਿੰਦਾ ਠੀਕ ਹੈ। ਅੱਜ ਪਹਿਲੇ ਦਿਨ ਮਹਿਲਾਂ ਵਿੱਚੋਂ ਬਾਹਰ ਨਿਕਲਿਆ, ਹਾਥੀ ਉੱਤੇ ਸਵਾਰੀ ਸਜਾਈ ਗਈ, ਪਾਲਕੀ, ਰਾਜੇ ਨੂੰ ਬਿਠਾਇਆ ਗਿਆ, ਅੱਗੇ ਪਿੱਛੇ ਸਿਪਾਹੀ ਸੈਨਿਕ ਲਾ ਦਿੱਤੇ ਗਏ। ਢੋਲ ਵੱਜ ਰਹੇ ਨੇ, ਨਗਾਰੇ ਵੱਜ ਰਹੇ ਨੇ। ਲੋਕਾਂ ਨੂੰ ਪਹਿਲਾਂ ਸੂਚਿਤ ਕਰ ਦਿੱਤਾ ਗਿਆ ਕਿ ਅੱਜ ਦੱਖਣ ਦਿਸ਼ਾ ਵਿੱਚ ਜਿੰਨੇ ਲੋਕ ਨੇ ਪਰਜਾ ਨੂੰ ਮਿਲਣ ਵਾਸਤੇ ਰਾਜਾ ਆ ਰਿਹਾ ਹੈ। ਪਰਜਾ ਉਹਦਾ welcome ਕਰਨ ਵਾਸਤੇ ਜੀ ਆਇਆਂ ਕਹਿਣ ਲਈ ਖੜੇ ਲੋਕ ਫੁੱਲਾਂ ਦੀ ਵਰਖਾ ਕਰ ਰਹੇ ਸਨ। ਪਹਿਲੀ ਵਾਰ ਰਾਜਾ ਇੰਨੇ ਸਾਲਾਂ ਚੋਂ ਮਹਿਲਾਂ ਚੋਂ ਬਾਹਰ ਨਿਕਲਿਆ ਔਰ ਭਰ ਜਵਾਨੀ ਵਿੱਚ ਹੈ। ਕਈ ਸਾਲਾਂ ਬਾਅਦ ਪਿਓ ਦੇ ਮਰਨ ਤੋਂ ਬਾਅਦ ਰਾਜ ਮਿਲਣ ਤੋਂ ਬਾਅਦ ਉਹ ਪਰਜਾ ਚ ਆਇਆ। ਜਦੋਂ ਪਹਿਲੀ ਵਾਰ ਉਹ ਦੱਖਣ ਦਿਸ਼ਾ ਵਿੱਚ ਇੱਕ ਪਾਸੇ ਆਇਆ ਨਾ, ਲੋਕਾਂ ਨੂੰ ਮਿਲਿਆ, ਲੋਕਾਂ ਦੀਆਂ ਵਧਾਈਆਂ ਕਬੂਲੀਆਂ, ਲੋਕਾਂ ਨੇ ਫੁੱਲਾਂ ਦੀ ਵਰਖਾ ਕੀਤੀ, ਲੋਕਾਂ ਨੇ ਵੇਖਿਆ ਸਾਡਾ ਰਾਜਾ ਹੈ, ਰਾਜੇ ਨੇ ਵੇਖਿਆ ਮੇਰੀ ਪਰਜਾ। ਸਭ ਨੂੰ ਵੇਖਦਿਆਂ ਵੇਖਦਿਆਂ ਬਹੁਤ ਭਾਰੀ ਇਕੱਠ ਵਿੱਚੋਂ ਰਾਜਾ ਪਹੁੰਚ ਗਿਆ। ਜਦੋਂ ਸਭ ਲੋਕਾਂ ਨੂੰ ਵੇਖ ਰਿਹਾ ਨਾ, ਉਹਨੂੰ ਨਜ਼ਰ ਪਈ, ਇੱਕ ਬਹੁਤ ਬਜ਼ੁਰਗ ਬੰਦਾ, ਬੁੱਢਾ ਸਰੀਰ ਹੈ, ਕੁੱਬ ਨਿਕਲਿਆ ਹੋਇਆ, ਡੰਡੇ ਦੇ ਸਹਾਰੇ ਆਇਆ, ਉਹ ਵੀ ਰਾਜਾ ਵੇਖਣ ਆਇਆ। ਬਜ਼ੁਰਗ ਨੇ ਰਾਜੇ ਵੱਲ ਵੇਖਿਆ, ਬਿਰਧ ਸਰੀਰ ਹੈ, ਕੁੱਬ ਨਿਕਲਿਆ ਹੋਇਆ। ਰਾਜੇ ਨੇ ਵੀ ਉਹ ਬਜ਼ੁਰਗ ਵੱਲ ਵੇਖਿਆ। ਗੌਰ ਨਾਲ ਵੇਖਣ ਤੋਂ ਬਾਅਦ ਉਹ ਮੰਤਰੀ ਤੋਂ ਪੁੱਛਦਾ ਹੈ, ਮਹਾ ਮੰਤਰੀ, ਉਹ ਬੰਦਾ ਇੰਨਾ ਔਖਾ ਹੋ ਕੇ ਕਿਉਂ ਖੜਾ ਹੈ? ਉਹਦੇ ਸਰੀਰ ਦਾ ਕੁੱਬ ਕਿਉਂ ਨਿਕਲਿਆ ਹੋਇਆ ਹੈ? ਇਹਨੂੰ ਪੁੱਛ ਕੀ ਮੁਸ਼ਕਲ ਹੈ? ਮਹਾ ਮੰਤਰੀ ਨੇ ਕਿਹਾ, ਜੀ ਮੁਸ਼ਕਲ ਉਹਨੂੰ ਕੋਈ ਨਹੀਂ, ਉਹਦੇ ਸਰੀਰ ਦਾ ਕੁੱਬ ਨਿਕਲਿਆ, ਡੰਡਾ ਲੈ ਕੇ ਢਾਂਗੂ ਦੇ ਸਹਾਰੇ ਖੜਾ ਹੈ। ਬਾਦਸ਼ਾਹ ਸਲਾਮਤ, ਉਹ ਬੰਦਾ ਬੁੱਢਾ ਹੋ ਗਿਆ। ਕਹਿੰਦਾ ਬੁੱਢਾ ਹੋ ਗਿਆ, ਕਿੰਨੀ ਕੁ ਉਮਰ ਹੋਏਗੀ? ਉਹਨੇ ਕਿਹਾ ਜੀ ਮੇਰੇ ਹਿਸਾਬ ਨਾਲ ਉਹ ਬੰਦਾ ਅੱਸੀ ਨੱਬੇ ਸਾਲ ਤੋਂ ਉੱਪਰ ਹੈ। ਜਦੋਂ ਕੋਈ ਅੱਸੀ ਨੱਬੇ ਸਾਲ ਦਾ ਹੋ ਜਾਏ, ਸਰੀਰ ਦੇ ਅੰਗ ਕੁੱਬੇ ਹੋਣ ਲੱਗ ਪੈਂਦੇ ਨੇ, ਉਹ ਬੰਦਾ ਬੁੱਢਾ ਹੋ ਗਿਆ, ਉਹਨੂੰ ਹੋਇਆ ਕੁਝ ਨਹੀਂ। ਹੁਣ ਉਹ ਰਾਜਾ ਮੰਤਰੀ ਨੂੰ ਪਤਾ ਕੀ ਕਹਿੰਦਾ? ਕਹਿੰਦਾ ਕੀ ਮੈਂ ਵੀ ਜਦੋਂ ਅੱਸੀ ਨੱਬੇ ਸਾਲ ਦਾ ਹੋ ਜਾਵਾਂਗਾ ਉਦਾਂ ਦਾ ਹੋ ਜਾਵਾਂਗਾ? ਉਨਕਾ ਬਾਦਸ਼ਾਹ ਸਲਾਮਤ, ਜੁਗ ਜੁਗ ਜੀਓ, ਲੰਬੀਆਂ ਉਮਰਾਂ ਹੋਣ, ਪਰ ਇਹ ਸੱਚਾਈ ਹੈ, ਕੋਈ ਕਿੰਨਾ ਵੀ ਬਲਸ਼ਾਲੀ ਤਾਕਤਵਰ ਹੋਵੇ, ਬੁੱਢਿਆਂ ਹੋ ਕੇ ਅੰਗ ਮੁੜ ਜਾਂਦੇ ਨੇ। ਅੱਸੀ ਨੱਬੇ ਸਾਲ ਦੀ ਉਮਰ 'ਚ ਤੁਸੀਂ ਵੀ ਉਦਾਂ ਦੇ ਹੋ ਜਾਣਾ। ਸਰੀਰ ਦਾ ਕੁੱਬ ਨਿਕਲਣ ਲੱਗ ਪੈਂਦਾ, ਹੱਡ ਮੁੜਨ ਲੱਗ ਪੈਂਦੇ ਨੇ। ਅੱਸੀ ਨੱਬੇ ਸਾਲ ਦੀ ਉਮਰ ਤੁਸੀਂ ਵੀ ਉਦਾਂ ਦੇ ਹੋ ਸਕਦੇ। ਸੋਚੀ ਪੈ ਗਿਆ, ਘਰ ਜਾ ਕੇ ਸੋਚਦਾ, ਮੇਰੀ ਉਮਰ ਅਜੇ ਤੀਹਾਂ ਸਾਲਾਂ ਨੂੰ ਟੁੱਕਣ ਲੱਗੀ ਹੈ, ਪਰ ਸੱਠ ਸਾਲਾਂ ਬਾਅਦ ਮੇਰੀ ਹਾਲਾਤ ਉਹ ਬਜ਼ੁਰਗ ਵਰਗੀ ਹੋਏਗੀ। ਬਾਰ-ਬਾਰ ਉਹਨੂੰ ਬੁਢੇਪਾ ਯਾਦ ਆ ਰਿਹਾ, ਬਾਰ-ਬਾਰ ਬੁਢੇਪੇ ਵੱਲ ਵੇਖਦਾ, ਸ਼ੀਸ਼ੇ ਵਿੱਚ ਆਪਣਾ ਆਪ ਵੇਖ ਕੇ ਬੁਢੇਪਾ ਯਾਦ ਕਰ ਰਿਹਾ ਹੈ ਤੇ ਮਨ ਚ ਕਹਿੰਦਾ ਕਾਹਦਾ ਹੰਕਾਰ ਹੈ, ਸੱਠ ਸੱਤਰਾਂ ਸੱਠਾਂ ਸਾਲਾਂ ਬਾਅਦ ਮੈਂ ਵੀ ਉਹ ਬੁੱਢੇ ਵਰਗਾ ਹੋ ਜਾਣਾ, ਮੇਰੇ ਸਰੀਰ 'ਚ ਬਲ ਨਹੀਂ ਰਹਿਣਾ। ਅਗਲੇ ਦਿਨ ਉਹਦੀ ਦੂਜੀ ਦਿਸ਼ਾ ਵੱਲ ਲੋਕਾਂ ਨੂੰ ਮਿਲਣ ਦੀ ਮਿਲਣੀ ਸੀ, ਤਿਆਰ ਹੋਇਆ, ਹਾਥੀ ਤੇ ਸਵਾਰ, ਅਹਿਲਕਾਰ ਨਾਲ ਤੁਰੇ। ਜਦੋਂ ਜੈ ਜੈਕਾਰ ਹੋਈ, ਫੁੱਲਾਂ ਦੀ ਵਰਖਾ ਹੋਈ, ਅੱਜ ਉਹਨੇ ਪਤਾ ਕੀ ਵੇਖਿਆ? ਅੱਜ ਵੇਖ ਕੇ ਚਿੰਤਾ ਹੋਰ ਵੱਧ ਗਈ। ਇੱਕ ਬੰਦਾ ਵੇਖਿਆ, ਸਰੀਰ ਦਾ ਕੁੱਬ ਨਹੀਂ ਨਿਕਲਿਆ ਹੋਇਆ, ਸਰੀਰ ਬੁੱਢਾ ਨਹੀਂ ਹੈ, ਉਹਦੇ ਦਾੜ੍ਹੀ ਦੇ ਵਾਲ ਬਿਲਕੁਲ ਕਾਲੇ ਨੇ, ਚਿੱਟੇ ਵਾਲ ਨਹੀਂ ਹੈ ਉਸ ਬਜ਼ੁਰਗ ਵਰਗੇ, ਪਰ ਉਹ ਬੰਦਾ ਦੋ ਬੰਦਿਆਂ ਦੇ ਸਹਾਰੇ ਨਾਲ ਖੜਾ ਹੈ। ਉਹਨੂੰ ਕਿਸੇ ਦੋ ਬੰਦਿਆਂ ਨੇ ਫੜ ਕੇ ਖੜਾ ਕੀਤਾ ਹੋਇਆ ਹੈ, ਬਾਹਾਂ ਤੋਂ ਫੜ ਕੇ ਖੜੇ ਨੇ। ਉਹ ਵੀ ਰਾਜਾ ਵੇਖਣ ਆਇਆ ਹੈ, ਦੋ ਬੰਦਿਆਂ ਨੇ ਸਹਾਰਾ ਦਿੱਤਾ, ਉਹਨੇ ਵੀ ਰਾਜੇ ਨੂੰ ਹੱਥ ਜੋੜੇ। ਰਾਜਾ ਹਾਥੀ ਤੇ ਬੈਠਿਆਂ ਵੇਖ ਕੇ ਕਹਿੰਦਾ, ਮਹਾ ਮੰਤਰੀ, ਉਹ ਬੰਦਾ ਤੇ ਮੈਨੂੰ ਬੁੱਢਾ ਨਹੀਂ ਉਹ ਲੱਗਦਾ, ਕੱਲ ਤੇ ਆਂਦਾ ਸੀ ਉਹ ਬੰਦਾ ਬੁੱਢਾ ਹੈ, ਕੱਲ੍ਹ ਤੇ ਆਂਦਾ ਸੀ ਕਿ ਉਹ ਬੰਦਾ ਬੁੱਢਾ ਹੈ ਤਾਂ ਉਹ ਨੱਬੇ ਸਾਲ ਦੀ ਉਮਰ 'ਚ ਕੁੱਬਾ ਹੋ ਕੁੱਬਾ ਹੋ ਗਿਆ। ਆਹ ਬੰਦਾ ਤੇ ਮੈਨੂੰ ਜਵਾਨ ਲੱਗਦਾ, ਪਰ ਇਹਨੂੰ ਦੋ ਬੰਦੇ ਫੜ ਕੇ ਖੜੇ ਨੇ, ਕਿਉਂ? ਮੰਤਰੀ ਨੇ ਕਿਹਾ ਜੀ ਇੱਕ ਮਿੰਟ ਦਿਓ। ਪੁੱਛ ਕੇ ਵਾਪਸ ਆ ਕੇ ਕਹਿੰਦਾ, ਬਾਦਸ਼ਾਹ ਸਲਾਮਤ, ਤੁਹਾਡੀ ਗੱਲ ਸੱਚ ਹੈ, ਇਹ ਬੰਦਾ ਬੁੱਢਾ ਨਹੀਂ ਹੈ, ਪਰ ਇਹਨੂੰ ਦੋ ਬੰਦਿਆਂ ਨੇ ਸਹਾਰਾ ਦੇ ਕੇ ਪਤਾ ਕਿਉਂ ਖੜਾ ਕੀਤਾ ਹੈ? ਬੁੱਢਾ ਨਹੀਂ ਹੈ, ਹੈ ਇਹ ਅਜੇ ਜਵਾਨ, ਪਰ ਇਹਨੂੰ ਕਿਸੇ ਬਿਮਾਰੀ ਨੇ ਬੁੱਢਿਆਂ ਨਾਲੋਂ ਵੀ ਬੱਤਰ ਕਰ ਦਿੱਤਾ ਹੈ। ਮੈਂ ਪੁੱਛ ਕੇ ਆਇਆ, ਉਹਨੂੰ ਕੋਈ ਬਿਮਾਰੀ ਲੱਗੀ ਹੋਈ ਹੈ, ਕਿਸੇ ਬਿਮਾਰੀ ਨੇ ਉਹਨੂੰ ਬੁੱਢੇ ਨਾਲੋਂ ਵੀ ਕਮਜ਼ੋਰ ਕਰ ਦਿੱਤਾ ਹੈ। ਤੇ ਰਾਜਾ ਪਤਾ ਕੀ ਪੁੱਛਦਾ? ਕਹਿੰਦਾ, ਮੰਤਰੀ, ਇਹ ਬਿਮਾਰੀ ਕਿਸੇ ਨੂੰ ਵੀ ਲੱਗ ਸਕਦੀ ਹੈ। ਉਹਨੇ ਕਿਹਾ, ਬਾਦਸ਼ਾਹ ਸਲਾਮਤ, ਕੀ ਪਤਾ ਕਿਹੜੀ ਉਮਰ ਵਿੱਚ ਕਿਹੜਾ ਰੋਗ ਲੱਗਦਾ ਹੈ, ਰੋਗਾਂ ਦਾ ਕਿਹੜਾ ਪਤਾ ਲੱਗਦਾ ਹੈ, ਕੀ ਪਤਾ ਕਿਹੜੀ ਉਮਰ ਵਿੱਚ ਕਿਹੜਾ ਰੋਗ ਲੱਗ ਜਾਏ। ਬਿਮਾਰੀ ਰੋਗ ਬੰਦੇ ਨੂੰ ਬੁੱਢਿਆਂ ਨਾਲੋਂ ਵੀ ਬੱਤਰ ਕਰ ਦਿੰਦਾ ਹੈ, ਇਹ ਸੱਚਾਈ ਹੈ। ਪਰ ਜਵਾਨੀ ਵਿੱਚ ਵੀ ਬੰਦੇ ਨੂੰ ਕੋਈ ਰੋਗ ਲੱਗ ਜਾਏ, ਸੱਜਣੋਂ, ਬੁੱਢਿਆਂ ਨਾਲੋਂ ਵੀ ਬੱਤਰ ਹੋ ਜਾਂਦਾ ਹੈ। ਬਾਦਸ਼ਾਹ ਸਿਧਾਰਥ ਚਿੰਤਾ ਵਿੱਚ ਪੈ ਗਿਆ। ਮਹਿਲਾਂ ਵਿੱਚ ਜਾ ਕੇ ਸ਼ੀਸ਼ੇ 'ਚ ਚਿਹਰਾ ਵੇਖ ਕੇ ਕਹਿੰਦਾ, ਕਾਹਦਾ ਹੰਕਾਰ ਹੈ ਸੱਠ ਸਾਲ ਦੀ ਉਮਰ ਦਾ, ਕਿ ਅਜੇ ਸੱਠਾਂ ਸਾਲਾਂ ਨੂੰ ਬੁੱਢੇ ਹੋਣਾ। ਉਹ ਬੰਦੇ ਨੂੰ ਭਰ ਜਵਾਨੀ 'ਚ ਰੋਗ ਲੱਗ ਗਿਆ, ਉਹ ਬੁੱਢੇ ਨਾਲੋਂ ਵੀ ਕਮਜ਼ੋਰ ਹੋ ਗਿਆ। ਰੋਗ ਕਿਸੇ ਉਮਰ 'ਚ ਵੀ ਲੱਗ ਸਕਦਾ। ਚਿੰਤਾ ਵਿੱਚ ਸਾਰੀ ਰਾਤ ਲੰਘ ਗਈ। ਸੋਚਦਿਆਂ ਸੋਚਦਿਆਂ ਉਹਨੂੰ ਸੁਪਨੇ ਬੁਢੇਪੇ ਦੇ ਨਹੀਂ, ਜਵਾਨੀ ਵਿੱਚ ਲੱਗੇ ਰੋਗ ਦੇ ਆਉਣ ਲੱਗ ਪਏ। ਰਾਤ ਲੰਘੀ, ਸਵੇਰੇ ਉਹਦੀ ਸਵਾਰੀ ਫਿਰ ਤਿਆਰ ਸੀ।